ਸਮਝੋ ਵੀ ਹੰਕਾਰ ਆ ਗਿਆ ਇਹ ਉਹ। ਬਾਬਿਓ, ਉਹ ਬੰਦੇ ਨੂੰ ਕਦੇ ਵੀ ਨਾ ਦੱਸਿਆ ਕਰੋ ਵੀ ਕਿਹਦੇ 'ਚ ਕੀ ਹੰਕਾਰ ਆ, ਜਿਹੜਾ ਬੰਦਾ ਨੌਂ ਸਾਲ ਦਾ ਹੋਵੇ ਆਪਦੇ ਮਾਪਿਓ ਨੂੰ ਗਵਾ ਲਵੇ। ਸਮਝੋ, ਐ ਕੋਈ ਵੀ ਕੁਝ ਨਹੀਂ ਕਹਿ ਸਕਦਾ ਯਾਰ, ਇਦਾਂ ਨਹੀਂ ਹੁੰਦਾ। ਬਹੁਤ ਕੁਝ ਦੇਖਿਆ ਆਪਾਂ ਬਾਬਿਓ, ਭੁੱਖੇ ਰਹਿ ਕੇ ਵੀ ਦੇਖਿਆ, ਬਿਨਾਂ ਘਰ ਤੋਂ ਰਹਿ ਕੇ ਵੀ ਦੇਖ ਲਿਆ। ਤੁਹਾਡੇ ਸਾਰੇ ਕੋਲ ਘਰ ਤਾਂ ਹੈਗਾ ਹੀ ਆ ਨਾ।
ਮੈਂ ਮਾਪਿਆਂ ਦੇ ਬਿਨਾਂ ਰਹਿ ਕੇ ਦੇਖ ਲਿਆ ਹੈ, ਹੰਕਾਰ ਬਾਰੇ ਮੈਨੂੰ ਨਾ ਦੱਸਿਆ ਕਰੋ। ਪੰਜਾਬੀ ਗਾਇਕ karan ਔਜਲਾ ਦੀ ਇੱਕ ਇੰਸਟਾਗ੍ਰਾਮ ਲਾਈਵ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ karan ਔਜਲਾ ਨੂੰ ਕੰਟਰੋਵਰਸੀ ਤੇ ਹੋਰ ਬਹੁਤ ਸਾਰੇ ਮੁੱਦਿਆਂ ਤੇ ਬੋਲਦੇ ਹੋਏ ਦੇਖਿਆ ਜਾ ਸਕਦਾ ਹੈ। ਦਰਅਸਲ ਪੰਜਾਬੀ ਗਾਇਕ ਰਾਕਾ ਤੇ karan ਔਜਲਾ ਵਿਚਾਲੇ ਵਿਵਾਦ ਦੇ ਚਰਚੇ ਨੇ। ਜਿੱਥੇ ਰਾਕਾ ਆਪਣੇ ਗੀਤਾਂ ਰਾਹੀਂ karan ਔਜਲਾ ਨੂੰ ਨਿਸ਼ਾਨਾ ਬਣਾ ਰਿਹਾ, ਤਾਂ ਉੱਥੇ ਹੀ karan ਔਜਲਾ ਨੇ ਇਸ ਵੀਡੀਓ ਰਾਹੀਂ ਇਹ ਸਪਸ਼ਟ ਕੀਤਾ ਹੈ ਕਿ ਉਸ ਦਾ ਕਿਸੇ ਨਾਲ ਵੀ ਕੋਈ ਵੀ ਵਿਵਾਦ ਨਹੀਂ ਹੈ। ਤੇ ਪੂਰੇ ਲਾਈਵ ਦੀ ਵੀਡੀਓ ਦੇ ਵਿੱਚ ਜੋ ਕੁਝ ਗੱਲਾਂ ਨੇਗੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੀਡੀਓ ਤੁਸੀਂ ਆਪ ਹੀ ਦੇਖ ਲਓ। karan ਔਜਲਾ ਦੇ ਵੱਲੋਂ ਇਸ ਕੰਟਰੋਵਰਸੀ ਨੂੰ ਲੈ ਕੇ ਕੀ ਜਵਾਬ ਦਿੱਤਾ ਗਿਆ।
ਬਾਕੀ ਟੈਨਸ਼ਨ ਨਾ ਲਿਆ ਕਰੋ। When I say something, don't call it a controversy. You know, trying to say it's not a controversy. ਆਪਾਂ ਕਦੇ ਵੀ ਕੁਛ ਐ ਨਹੀਂ ਕਹੀਦਾ ਹੈਗਾ ਵੀ ਯਾਰ ਚੱਲ ਕਿਸੇ ਦੇ ਬੰਦੇ ਦੇ ਦਿਲ ਨੂੰ ਸੱਟ ਲੱਗੇ ਜਾਂ ਕੁਛ ਵੀ। ਸਭ ਆਪਣੇ ਭਰਾ ਨੇ, ਕੋਈ ਚੱਕਰ ਨਹੀਂ, ਪਰ ਕਈ ਵਾਰੀ ਮੂਹਰੋਂ ਹੀ ਬੰਦੇ ਨੂੰ ਸੋਚਣਾ ਚਾਹੀਦਾ, ਸਮਝਦੇ ਹੋ? ਬਾਕੀ ਕੋਈ ਗੱਲ ਨਹੀਂ ਹੈਗੀ ਯਾਰ, ਸਾਰੇ ਆਪਣਾ ਆਪਣਾ ਕੰਮ ਕਰ ਰਹੇ ਕਰੋ ਯਾਰ, ਅਸੀਂ ਵੀ ਕਰ ਰਹੇ ਹਾਂ। ਕੰਮ ਨਾਲ ਹੀ ਪਤਾ ਲੱਗਦਾ ਸਾਰਾ ਕੁਝ, you know. But when somebody comes to me and tells me like, ਸਮਝੋ ਵੀ ਹੰਕਾਰ ਆ ਗਿਆ ਇਹ ਉਹ, ਬਾਬਿਓ, ਉਹ ਬੰਦੇ ਨੂੰ ਕਦੇ ਵੀ ਨਾ ਦੱਸਿਆ ਕਰੋ ਵੀ ਕਿਹਦੇ 'ਚ ਕੀ ਹੰਕਾਰ ਆ, ਜਿਹੜਾ ਬੰਦਾ ਨੌਂ ਸਾਲ ਦਾ ਹੋਵੇ ਆਪਦੇ ਮਾਪਿਓ ਨੂੰ ਗਵਾ ਲਵੇ ਤੇ ਉਹ ਤੋਂ ਬਾਅਦ ਤਿੰਨ ਸਾਲ ਇਕੱਲਾ ਰਵੇ, ਸਾਰਾ ਕੁਝ ਸਿੱਖੇ, ਰਿਸ਼ਤੇਦਾਰ ਬਦਲਦਿਆਂ ਨੂੰ ਦੇਖੇ। ਤੇ ਮੈਨੂੰ ਬਾਬੇ, ਮੇਰੀ ਸਤਾਈ ਸਾਲ ਉਮਰ ਹੈ, ਮੈਨੂੰ ਤੇਰਾਂ ਸਾਲ ਹੋ ਗਏ ਲਿਖਦੇ ਨੂੰ ਤੇ ਮੈਂ ਸਤਾਈ ਸਾਲਾਂ ਦਾ, ਤੇ ਤੇਰਾਂ ਸਾਲਾਂ 'ਚ ਮੈਂ ਕੀ ਕੁਝ ਦੇਖਿਆ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਸੋ ਜਦੋਂ ਕੋਈ ਵੀ ਬੰਦਾ ਆ ਕੇ ਕੁਝ ਵੀ ਕਹਿ ਦਿੰਦਾ ਨਾ, ਤਾਂ ਥੋੜਾ ਜਿਹਾ ਦੁੱਖ ਤਾਂ ਲੱਗਦਾ ਹੀ ਆ, ਸਮਝਦੇ ਹੋ? ਐ ਕੋਈ ਵੀ ਕੁਝ ਨਹੀਂ ਕਹਿ ਸਕਦਾ ਯਾਰ, ਇਦਾਂ ਨਹੀਂ ਹੁੰਦਾ। ਬਹੁਤ ਕੁਝ ਦੇਖਿਆ ਆਪਾਂ ਬਾਬਿਓ, ਬਹੁਤ ਕੁਝ ਦੇਖਿਆ, ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਬਹੁਤ ਕੁਝ ਦੇਖਿਆ, ਮਤਲਬ ਥੋੜੀ ਐਗਜ਼ਾਮਪਲਾਂ ਦਵਾਂ ਮੈਂ, ਆਹ ਚੀਜ਼ਾਂ ਵੀ ਦੇਖੀਆਂ ਵੀ ਭੁੱਖੇ ਰਹਿ ਕੇ ਵੀ ਦੇਖਿਆ, ਬਿਨਾਂ ਘਰ ਤੋਂ ਰਹਿ ਕੇ ਵੀ ਦੇਖ ਲਿਆ। ਤੁਹਾਡੇ ਸਾਰੇ ਕੋਲ ਘਰ ਤਾਂ ਹੈਗਾ ਹੀ ਆ ਨਾ, ਬਿਨਾਂ ਘਰ ਤੋਂ ਰਹਿ ਕੇ ਵੀ ਦੇਖਿਆ। ਤੁਹਾਡੇ ਸਾਰੇ ਕੋਲ ਮਾਪਿਓ ਤਾਂ ਹੈਗੇ ਆ ਨਾ, ਬਿਨਾਂ ਮਾਪਿਓ ਤੋਂ ਵੀ ਰਹਿ ਕੇ ਦੇਖਿਆ। ਸੋ ਜਦੋਂ ਇਦਾਂ ਦੇ ਬੰਦੇ ਨੂੰ ਕੋਈ ਕੁਝ ਕਹਿੰਦਾ ਯਾਰ, ਫਿਰ ਥੋੜਾ ਜਿਹਾ ਤਾਂ ਦੁੱਖ ਲੱਗਦਾ ਹੀ ਆ। ਤੁਸੀਂ ਐਂ ਨਹੀਂ ਕਹਿ ਸਕਦੇ। ਬਹੁਤ ਕੁਝ ਦੇਖਿਆ ਯਾਰ। You guys don't know, man. Trust me, man. So ਐਂ ਨਹੀਂ ਕਹਿ ਸਕਦੇ ਵੀ ਯਾਰ ਵੀ ਬਾਬਾ ਇਹ ਵੀ ਗਰੀਬੀ ਦੇਖੀ ਹੈ ਯਾਰ, ਐਂ ਥੋੜੀ ਹੈ ਯਾਰ। But look where we at today, man. Time time ਦੀ ਗੱਲ ਆ ਬਾਬਿਓ। But a lot of shit is coming, man. ਬਹੁਤ ਕੁਝ ਆ ਰਿਹਾ, ਖਿੱਚ ਕੇ ਰੱਖੋ, ਸਵਾਦ ਲਓ ਆਪਦਾ ਆਪਦਾ ਯਾਰ, ਬਾਕੀ ਦਾ ਕੰਮ ਦੱਸੂਗਾ ਬਾਬੇ। ਖਿਆਲ ਰੱਖਿਓ ਆਪਣਾ। Just came to hi to everybody you know.